ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅਸੀਂ ਸਮੇਂ ਦੇ ਅੰਦਰ ਆਪਣੇ ਕੀਤੇ ਗਏ ਚੰਗੇ ਕੰਮਾਂ ਦੀ ਜਾਣਕਾਰੀ ਦਿੰਦੇ ਰਵਾਂਗੇ। ਇੱਕ ਤਾਂ ਚੰਗਾ ਕੰਮ ਹੁੰਦਾ ਆਪਦੇ ਪਰਿਵਾਰ ਵਾਸਤੇ, ਆਪਦੇ ਘਰ ਵਾਸਤੇ, ਇੱਕ ਹੁੰਦਾ ਲੋਕਾਂ ਵਾਸਤੇ ਕਿ ਜਿਹਦੇ ਵਿੱਚ ਲੋਕਾਂ ਦਾ ਫਾਇਦਾ ਹੁੰਦਾ ਹੋਵੇ, ਲੋਕਾਂ ਦਾ ਭਲਾ ਹੁੰਦਾ ਹੋਵੇ। ਤੇ ਅਸੀਂ ਤੁਹਾਨੂੰ ਆਹ ਜਾਣਕਾਰੀ ਦੇ ਰਹੇ ਹਾਂ। ਸਾਡਾ ਘਰ ਆ, ਆਹ ਗੇਟ ਆ ਸਾਡਾ ਆਹਾ, ਤੇ ਉਹ ਨਾਲੀ ਹੈ। ਤੇ ਅਸੀਂ ਆਪ ਦਾ ਜਿਹੜਾ ਗੇਟ ਹੈ ਘੱਟੋ ਘੱਟ ਛੇ ਤੋਂ ਸੱਤ ਫੁੱਟ ਪਿੱਛੇ ਬਣਾਏ ਆ ਕੌਲੇ, ਲੋਕਾਂ ਵਾਸਤੇ, ਲੋਕਾਂ ਦੇ ਭਲੇ ਵਾਸਤੇ। ਵੀ ਜੇ ਅਸੀਂ ਗੇਟ ਇੱਥੇ ਕੌਲੇ ਬਣਾਉਂਦੇ ਸੀ ਤਾਂ ਇਹ ਢਾਲ ਸਾਡੀ ਰਾਹ 'ਚ ਜਾਣੀ ਸੀ ਤੇ ਲੋਕਾਂ ਨੂੰ ਲੰਘਣ ਦੇ ਵਿੱਚ ਬਹੁਤ ਵੱਡੀ ਤਕਲੀਫ ਆਉਣੀ ਸੀ। ਪਰ ਜਿਹੜਾ ਇਨਸਾਨ ਲੋਕਾਂ ਵਾਸਤੇ ਕੁਝ ਕਰਦਾ ਹੈ, ਲੋਕਾਂ ਦੇ ਭਲੇ ਵਾਸਤੇ ਕਰਦਾ ਹੈ, ਤਾਂ ਉਹਨੂੰ ਮਤਲਬ ਇਹ ਗੱਲਾਂ ਲੋਕਾਂ ਵਿੱਚ ਦੱਸਣੀਆਂ ਚਾਹੀਦੀਆਂ, ਉਹਨੂੰ ਵੇਖ ਕੇ ਕੋਈ ਹੋਰ ਵੀ ਚੰਗਾ ਕੰਮ ਕਰੇ। ਤੇ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਵੀ ਆਹ ਜਿਹੜੀਆਂ ਕੰਮ ਆ ਅਸੀਂ ਲੋਕਾਂ ਵਾਸਤੇ ਕੀਤਾ ਹੈ, ਆਪਦੇ ਵਾਸਤੇ ਨਹੀਂ, ਲੋਕਾਂ ਵਾਸਤੇ। ਅਸੀਂ ਇੱਥੇ ਵੀ ਕੌਲੇ ਬਣਾ ਸਕਦੇ ਸੀ। ਤੁਸੀਂ ਬਹਿਬਲ ਪਿੰਡ ਦੇ ਵਿੱਚ ਆ ਕੇ ਵੇਖੋ, ਲੋਕਾਂ ਦੇ ਵਿਹੜੇ ਬਹੁਤ ਵੱਡੇ ਵੱਡੇ ਐ ਤੇ ਕੌਲੇ ਉਹਨਾਂ ਦੇ ਜਮਾਂ ਸਿਰੇ ਉੱਤੇ ਬਣਾਏ ਆ ਤੇ ਢਾਲਾਂ ਉਹਨਾਂ ਦੀਆਂ ਰਾਹਾਂ ਵਿੱਚ ਆ, ਲੋਕਾਂ ਨੂੰ ਦੁੱਖ ਦੇਣ ਵਾਲੇ ਕੰਮ ਕੀਤੇ ਆ। ਪਰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਸਾਡੀ ਜਿਹੜੀ ਸੋਚ ਆ, ਸਾਡੇ ਜਿਹੜੇ ਵਿਚਾਰ ਹੈ, ਉਹ ਲੋਕਾਂ ਦੇ ਭਲੇ ਵਾਸਤੇ ਹੈ। ਜਿਹੜਾ ਕੰਮ ਤੁਸੀਂ ਲੋਕਾਂ ਦੇ ਭਲੇ ਵਾਸਤੇ ਕੀਤਾ, ਉਹ ਸਮਾਜ ਵਿੱਚ ਸ਼ੇਅਰ ਕਰਨਾ ਚਾਹੀਦਾ ਵੀ ਆਹ ਮੈਂ ਲੋਕਾਂ ਵਾਸਤੇ ਕੀਤਾ, ਆਹ ਮੈਂ ਆਪਦੇ ਵਾਸਤੇ ਕੀਤਾ। ਹੁਣ ਇੱਥੋਂ ਜਦੋਂ ਕੋਈ ਮੋੜ ਪੈਂਦਾ, ਆਹ ਵੇਖ ਸਕਦੇ ਆ ਤੁਸੀਂ, ਮੋੜ ਪੈਂਦਾ ਆਹ ਆਹਾ ਜਦੋਂ ਇੱਥੋਂ ਗੱਡੀ ਆਉਂਦੀ ਐ ਮੋੜ ਪੈਂਦਾ, ਇੱਥੋਂ ਮੋੜ ਪੈਂਦਾ, ਵੇਖ ਸਕਦੇ ਆ ਤੁਸੀਂ। ਤਾਂ ਇੱਥੋਂ ਜਦੋਂ ਮੋਟਰਸਾਈਕਲ ਇੱਧਰ ਹੋ ਜਾਂਦਾ, ਜੇ ਮਤਲਬ ਵੀ ਕੋਈ ਡਿੱਕਾ ਵੀ ਲੱਗਦਾ ਹੈ, ਤਾਂ ਅਸੀਂ ਜੋ ਆਪਦੇ ਵਾਸਤੇ ਕੀਤਾ ਜਾਂ ਲੋਕਾਂ ਵਾਸਤੇ ਵੀ ਕੀਤਾ, ਅਸੀਂ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਵੀ ਕੋਈ ਵੀ ਕੰਮ ਆ ਜਿਹੜਾ ਉਹ ਲੋਕਾਂ ਦੇ ਭਲੇ ਵਾਸਤੇ ਕਰਨਾ ਚਾਹੀਦਾ। ਮਨੁੱਖ ਦਾ ਕੰਮ ਆ ਭਲਾ ਕਰਨਾ, ਚੰਗੇ ਕੰਮ ਕਰਨਾ। ਤੇ ਜੇ ਮਤਲਬ ਤੁਹਾਡੇ ਕੰਮ ਹੀ ਲੋਕਾਂ ਨੂੰ ਦੁੱਖ ਦੇਈ ਜਾਂਦੇ ਆ, ਤਾਂ ਫਿਰ ਮਤਲਬ ਤੁਹਾਡਾ ਮਨੁੱਖ ਬਣਨ ਦਾ ਕੀ ਫਾਇਦਾ? ਅਸੀਂ ਇਹ ਦੱਸਣਾ ਚਾਹੁੰਦੇ ਹਾਂ, ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜਿਹੜੇ ਲੋਕ ਆਪਦੀ ਖਾਤਰ ਜਿਉਂਦੇ ਆ, ਤਾਂ ਸਾਨੂੰ ਲੋਕਾਂ ਖਾਤਰ ਵੀ ਜਿਉਣਾ ਚਾਹੀਦਾ, ਪੰਜਾਬ ਦੀ ਖਾਤਰ ਵੀ ਜਿਉਣਾ ਚਾਹੀਦਾ, ਗਲੀ ਮੁਹੱਲੇ ਦੀ ਖਾਤਰ ਵੀ ਜਿਉਣਾ ਚਾਹੀਦਾ। ਨਾ ਤਾਂ ਸਾਨੂੰ ਗੰਦ ਪਾਉਣਾ ਚਾਹੀਦਾ। ਤਾਂ ਜਿਹੜੀਆਂ ਢਾਲਾਂ ਸਾਡੀਆਂ ਅੰਦਰ ਹੋਣੀਆਂ ਚਾਹੀਦੀਆਂ, ਲੋਕਾਂ ਨੂੰ ਦੁੱਖ ਦੇਣ ਵਾਸਤੇ ਕੰਮ ਨਹੀਂ ਹੋਣਾ ਚਾਹੀਦਾ। ਤੇ ਉਸ ਤੋਂ ਬਾਅਦ ਆਹ ਖੰਭਾ ਵੇਖ ਸਕਦੇ ਹੋ ਤੁਸੀਂ, ਆਹ ਤਾਂ ਹਾਂ ਅਸੀਂ ਇਹਦੇ ਉੱਤੇ ਬਕਾਇਦਾ ਟੰਬੇ ਬੰਨੇ ਵੀ ਤਾਰਾਂ ਉੱਚੀਆਂ ਹੋਣ, ਵੀ ਗੱਡੀਆਂ ਮੋਟਰਾਂ ਦੇ ਨਾਲ ਤਾਰਾਂ ਨਾ ਲੱਗਣ। ਉਹ ਖੰਭੇ ਤੇ ਤੇ ਇਸ ਖੰਭੇ ਤੇ ਅਸੀਂ ਤਾਰਾਂ ਬੰਨੀਆਂ, ਉੱਚੀਆਂ ਕੀਤਾ, ਆਪਦੇ ਕੋਲੋਂ ਪੈਸੇ ਲਾ ਕੇ, ਆਪਦੇ ਕੋਲੋਂ ਪੈਸੇ ਲਾਏ, ਤੇਰਾਂ ਚੌਦਾਂ ਸੌ ਰੁਪਈਆ ਲਾਇਆ ਵੀ ਤਾਰਾਂ ਉੱਚੀਆਂ ਚੱਕੀਆਂ, ਕਾਰਾਂ ਨਾਲ ਨਾ ਮਤਲਬ ਵੀ ਗੱਡੀਆਂ ਨਾਲ ਨਾ ਲੱਗਣ, ਵੀ ਤਾਰਾਂ ਉੱਚੀਆਂ ਚੱਕੀਆਂ ਆਪਦੇ ਕੋਲੋਂ ਪੈਸਾ ਲਾ ਕੇ। ਤਾਂ ਅਸੀਂ ਜੋ ਸਮਾਜ ਵਾਸਤੇ ਕੀਤਾ, ਜੋ ਲੋਕਾਂ ਵਾਸਤੇ ਕੀਤਾ, ਉਹ ਅਸੀਂ ਬੋਲਦੇ ਰਵਾਂਗੇ। ਉਸ ਤੋਂ ਬਾਅਦ ਅਸੀਂ ਡੈਗ ਬਣਾਇਆ। ਤੇ ਆਹ ਜਿਹੜੀਆਂ ਕਈ ਵਾਰੀ ਲੋਕਾਂ ਦੇ ਜਿਹੜੇ ਸੀਵਰੇਜ ਹੈ ਉਹ ਮੂਹਰੇ ਜਲਬ ਜੰਮੀ ਜਾਂਦੀ ਹੈ, ਇੱਥੇ ਅਸੀਂ ਇੱਥੇ ਵੀ ਟਾਈਲਾਂ ਲਾਈਆਂ, ਵੇਖ ਸਕਦੇ ਹੋ ਤੁਸੀਂ, ਆਹ ਵੇ ਆਹ ਟਾਈਲਾਂ ਲਾਈਆਂ ਵੀ ਜਿਲਬ ਨਾ ਜੰਮੇ, ਦੋ ਤਿੰਨਾਂ ਦਿਨਾਂ ਨਾਲ ਸਾਫ਼ ਹੋ ਜਾਂਦਾ ਹੈ। ਜਾਣੀ ਕਿ ਅਸੀਂ ਚਾਹੁੰਦੇ ਹਾਂ ਕਿ ਜਿੰਨੇ ਅਸੀਂ ਅੰਦਰੋਂ ਸਾਫ਼ ਸੁਥਰੇ ਹਾਂ, ਤਾਂ ਅਸੀਂ ਲੋਕਾਂ ਨੂੰ ਵੀ ਦੱਸੀਏ ਵੀ ਸਾਨੂੰ ਸਾਫ਼ ਸੁਥਰੇ ਹੋ ਕੇ ਰਹਿਣਾ ਚਾਹੀਦਾ, ਲੋਕਾਂ ਵਾਸਤੇ ਭਲੇ ਕਰਨੇ ਚਾਹੀਦੇ। ਤੁਹਾਡੇ ਕੰਮ ਲੋਕਾਂ ਨੂੰ ਦੁੱਖ ਦੇਣ ਵਾਲੇ ਨਹੀਂ, ਲੋਕਾਂ ਦੇ ਭਲੇ ਵਾਸਤੇ ਹੋਣੇ ਚਾਹੀਦੇ। ਤੇ ਇੰਨਾ ਕੁਝ ਕਹਿੰਦੇ ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ, ਅਸੀਂ ਮਾਫੀ ਚਾਹੁੰਦੇ ਹਾਂ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ। ਧੰਨ ਧੰਨ ਸਤਿਗੁਰੂ ਤੇਰਾ।